ਪੰਜਾਬ ਸਰਕਾਰ ਮੁਰਦਾਬਾਦ।
ਅਸੀਂ ETT 2364 select ਸਾਥੀ ਪਿਛਲੇ 3 ਦਿਨਾਂ ਦੇ ਤੋਂ ਅਸੀਂ DPI Mohali elementary ਦਫ਼ਤਰ ਦੇ ਮੂਹਰੇ ਧਰਨਾ ਲਾ ਕੇ ਜਿਹੜਾ ਬੈਠੇ ਹੋਏ ਆ। ਸਾਡਾ ਸਰਕਾਰ ਦੇ ਨਾਲ ਇੱਕੋ ਇੱਕ ਸਾਡੀ ਮੰਗ ਹੈਗੀ ਹੈ ਵੀ ਸਾਨੂੰ ਜਿਹੜੇ ਹੈਗੇ ਨਿਯੁਕਤੀ ਪੱਤਰ ਦਿਓ ਤੇ ਸਾਨੂੰ ਸਕੂਲਾਂ ਦੇ ਵਿੱਚ ਭੇਜੋ। ਇਹ ਭਰਤੀ ਮਾਰਚ 2020 ਦੇ ਵਿੱਚ ਆਈ ਸੀਗੀ ਕੈਪਟਨ ਸਰਕਾਰ ਸਮੇਂ, ਤੇ ਇਸ ਭਰਤੀ ਦੇ ਵਿੱਚ ਸਰਕਾਰ ਦੇ ਦੀਆਂ ਜਿਹੜੀਆਂ ਕਮੀਆਂ ਹੈ, ਉਸ ਕਾਰਨ ਇਹ ਭਰਤੀ ਹੈ ਜਿਹੜੀ ਕੋਰਟ ਦੇ ਵਿੱਚ ਚਲੀ ਗਈ ਤੇ 2021 ਦੇ ਵਿੱਚ ਇਸ ਭਰਤੀ ਨੂੰ ਜਿਹੜਾ ਮਾਨਯੋਗ ਹਾਈ ਕੋਰਟ ਵੱਲੋਂ ਰੱਦ ਕਰ ਦਿੱਤਾ ਗਿਆ। ਬਾਅਦ ਦੇ ਵਿੱਚ ਲਗਾਤਾਰ ਕੇਸ ਚੱਲੇ ਇਸ ਭਰਤੀ ਦੇ ਉੱਤੇ, ਲੱਖਾਂ ਰੁਪਈਆ ਬੇਰੁਜ਼ਗਾਰਾਂ ਦਾ ਜਿਹੜਾ ਵਕੀਲਾਂ ਨੂੰ ਦਿੱਤਾ ਆ ਸੀ, ਤੇ 2023 ਦੇ ਵਿੱਚ ਇਹ ਭਰਤੀ ਹੈ ਜਿਹੜੀ ਦੁਬਾਰਾ ਅਸੀਂ ਬਹਾਲ ਕਰਵਾ ਲਈ ਸੀਗੀ। ਇਸ ਤੋਂ ਬਾਅਦ ਸਾਨੂੰ ਵੀ ਉਮੀਦ ਬਣੀ ਵੀ ਹੁਣ ਜਿਹੜਾ ਹੈਗਾ ਅਸੀਂ ਬਿਲਕੁਲ ਰੁਜ਼ਗਾਰ ਦੇ ਨੇੜੇ ਹੈਗੇ ਆ, ਪਰ ਫਿਰ ਸਰਕਾਰ ਦੀ ਨਲਾਇਕੀ ਕਾਰਨ ਇਹ ਸਰਕਾਰ ਵੱਲੋਂ ਕੋਰਟ ਵੱਲੋਂ ਸਰਕਾਰ ਨੂੰ ਨਿਰਦੇਸ਼ ਦਿੱਤੇ ਗਏ ਸੀਗੇ ਵੀ 8 ਹਫ਼ਤਿਆਂ ਦੇ ਵਿੱਚ ਇਸ ਭਰਤੀ ਨੂੰ ਮੁਕੰਮਲ ਕਰਕੇ ਤੇ ਬੱਚਿਆਂ ਨੂੰ ਜਿਹੜਾ ਰੁਜ਼ਗਾਰ ਦਿਓ। ਇਹ ਫੈਸਲਾ ਮਾਨਯੋਗ ਹਾਈ ਕੋਰਟ ਵੱਲੋਂ ਦਿੱਤਾ ਗਿਆ ਸੀਗਾ, ਪਰ ਫਿਰ ਵੀ ਸਰਕਾਰ ਦੀਆਂ ਕੁਝ ਕਮੀਆਂ, ਸਰਕਾਰ ਨੇ ਲੰਬਾ ਸਮਾਂ ਜਿਹੜਾ ਇਸ ਭਰਤੀ ਦੇ ਵਿੱਚ ਲਿਆ ਤੇ 2024 ਜੂਨ ਦੇ ਵਿੱਚ ਇਹ ਭਰਤੀ ਹੈ ਜਿਹੜੀ ਦੁਬਾਰਾ ਇਸ ਦੇ ਉੱਤੇ ਸਟੇ ਹੋ ਗਿਆ ਸੀਗਾ, ਕਿਉਂਕਿ ਸਰਕਾਰ ਨਾ ਚੋਰ ਮੋਰੀਆਂ ਛੱਡਦੀਆਂ ਹੁੰਦੀਆਂ, ਇਸ ਕਾਰਨ ਜਿਹੜੀ ਹੈਗੀ ਹੈ ਇਹ ਭਰਤੀ ਦੁਬਾਰਾ ਕੋਰਟ ਦੇ ਵਿੱਚ ਸਟੇ ਹੋ ਗਈ। ਉਸ ਤੋਂ ਬਾਅਦ ਅਗਲੇ ਮਹੀਨੇ ਹੀ 7 ਜੁਲਾਈ 2024 ਦੇ ਵਿੱਚ ਇਹ ਭਰਤੀ ਹੈ ਜਿਹੜੀ ਦੁਬਾਰਾ ਅਸੀਂ ਕੋਰਟ ਦੇ ਵਿੱਚ ਇਸ ਨੂੰ ਡਿਫੈਂਡ ਕਰਕੇ ਤੇ ਦੁਬਾਰਾ ਇਸ ਨੂੰ ਬਹਾਲ ਕਰਾਉਣ ਦੇ ਵਿੱਚ ਕਾਮਯਾਬ ਹੋਏ। ਉਸ ਤੋਂ ਬਾਅਦ ਸਾਡੀ ਸਕਰੂਟਨੀ ਹੈ ਜਿਹੜੀ ਕੰਪਲੀਟ ਕਰਵਾਈ ਗਈ, ਪ੍ਰੋਸੈਸ ਵੀ ਕੰਪਲੀਟ ਹੋ ਗਿਆ। ਉਸ ਤੋਂ ਬਾਅਦ ਸਿਲੈਕਸ਼ਨ ਲਿਸਟਾਂ ਤੱਕ ਵੀ ਪੈ ਗਈਆਂ, ਪਰ ਹੁਣ ਸਾਨੂੰ ਘੱਟੋ ਘੱਟ ਇੱਕ ਮਹੀਨਾ ਹੋ ਗਿਆ ਜਿਹੜੀ ਹੈਗੀ ਸਿਲੈਕਸ਼ਨ ਲਿਸਟ ਸਾਡੀ ਸਾਈਟ ਦੇ ਉੱਤੇ ਅਪਲੋਡ ਹੈਗੀ ਹੈ, ਪਰ ਸਰਕਾਰ ਨੇ 25 ਦਿਨ ਹੈ ਜਿਹੜੇ ਲੈ ਲਏ ਇਸ ਜੁਆਇਨਿੰਗ ਲੈਟਰ ਦੇਣ ਦੇ ਵਿੱਚ। ਸਰਕਾਰ ਤੋਂ ਸਾਡੀ ਇੱਕੋ ਇੱਕ ਮੰਗ ਹੈਗੀ ਵੀ ਸਾਨੂੰ ਇਹ ਜਿਹੜਾ ਜਲਦੀ ਤੋਂ ਜਲਦੀ ਰੁਜ਼ਗਾਰ ਦੇ ਕੇ ਸਾਨੂੰ ਸਕੂਲਾਂ ਦੇ ਵਿੱਚ ਭੇਜੋ। ਸਕੂਲ ਹੈ ਜਿਹੜੇ ਖਾਲੀ ਪਏ ਹੈ। ਸਰਕਾਰ ਦਾ ਜਿਹੜਾ ਹੈਗਾ, ਇਹ ਸਰਕਾਰ ਦਾ ਜਦੋਂ ਇਸ ਸੱਤਾ ਦੇ ਵਿੱਚ ਆਈ ਸੀਗੀ, ਉਸ ਸਮੇਂ ਪ੍ਰਾਇਓਰਟੀ ਤੇ ਸੀਗੇ ਐਜੂਕੇਸ਼ਨ, ਹੈਲਥ ਔਰ ਐਜੂਕੇਸ਼ਨ ਹੈ ਜਿਹੜਾ ਸਰਕਾਰ ਦੀ ਪ੍ਰਾਇਓਰਟੀ ਸੀਗੀ। ਬਟ ਅੱਜ ਜਿਹੜਾ ਸਕੂਲਾਂ ਦਾ ਹਾਲ ਹੈ, ਅੱਜ ਜਿਹੜਾ ਹੈਲਥ ਡਿਪਾਰਟਮੈਂਟ ਦਾ ਹਾਲ ਹੈ, ਉਹ ਬਹੁਤ ਬੁਰਾ ਹਾਲ ਹੈਗਾ। ਸਕੂਲਾਂ ਦੇ ਵਿੱਚ ਬੱਚੇ ਟੀਚਰਾਂ ਨੂੰ ਤਰਸ ਰਹੇ ਹੈਗੇ ਆ। ਸਕੂਲ ਦੀ ਜਿਹੜੀ ਹੈਗੀ ਹੈ ਸਿੱਖਿਆ ਹੈ, ਜਿਹੜਾ ਸਿੱਖਿਆ ਦਾ ਮਿਆਰ ਹੈ, ਉਹ ਦਿਨੋਂ ਦਿਨ ਹੈ ਜਿਹੜਾ ਹੇਠਾਂ ਡਿੱਗਦਾ ਜਾ ਰਿਹਾ ਹੈ। ਤਾਂ ਸਰਕਾਰ ਤੋਂ ਸਾਡੀ ਇੱਕੋ ਇੱਕ ਮੰਗ ਹੈਗੀ ਹੈ ਵੀ ਸਾਨੂੰ ਜਲਦੀ ਤੋਂ ਜਲਦੀ ਜਿਹੜੇ ਨਿਯੁਕਤੀ ਪੱਤਰ ਜਾਰੀ ਕਰੋ ਤੇ ਅਸੀਂ ਜਿਹੜਾ ਹੈਗਾ ਖੁਸ਼ੀ-ਖੁਸ਼ੀ ਘਰਾਂ ਨੂੰ ਜਾਈਏ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਿਯੁਕਤੀ ਪੱਤਰ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਿਯੁਕਤੀ ਪੱਤਰ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਪੜ੍ਹਿਆ ਲਿਖਿਆ ਕੰਮ ਨਾ ਆਇਆ।
ਸੜਕਾਂ ਤੇ ਧਰਨਾ ਲਾਇਆ।
ਪੜ੍ਹਿਆ ਲਿਖਿਆ ਕੰਮ ਨਾ ਆਇਆ।
ਸੜਕਾਂ ਤੇ ਧਰਨਾ ਲਾਇਆ।
ਪੜ੍ਹਿਆ ਲਿਖਿਆ ਕੰਮ ਨਾ ਆਇਆ।
ਸੜਕਾਂ ਤੇ ਧਰਨਾ ਲਾਇਆ।
ਚਿੱਟੇ ਬਗਲੇ ਨੀਲੇ ਮੋਰ।
ਇਹ ਵੀ ਚੋਰ, ਉਹ ਵੀ ਚੋਰ।
ਚਿੱਟੇ ਬਗਲੇ ਨੀਲੇ ਮੋਰ।
ਇਹ ਵੀ ਚੋਰ, ਉਹ ਵੀ ਚੋਰ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿਯੁਕਤੀ ਪੱਤਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਨਿਯੁਕਤੀ ਪੱਤਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।